ਸਤਿ ਸ੍ਰੀ ਅਕਾਲ ਦੋਸਤੋ, ਆਓ ਸੁਣਦੇ ਹਾਂ ਸੰਤੋਖ ਸਿੰਘ ਧੀਰ ਜੀ ਦੀ ਲਿਖੀ ਹੋਈ ਕਹਾਣੀ ਭੇਤ ਵਾਲੀ ਗੱਲ। ਵਿਹੜੇ ਦੀ ਵਲਗਣ ਉੱਤੋਂ ਉੜ ਕੇ ਮੌਕਾ ਬਚਾਉਂਦਿਆਂ ਜੈਲਦਾਰਾਂ ਦੀ ਹਰਪ੍ਰਕਾਸ਼ ਗਲੀ ਵਿੱਚੋਂ ਲੰਘੇ ਜਾਂਦੇ ਵਿਰਕਾਂ ਦੇ ਪਰਮਿੰਦਰ ਵੱਲ ਤੱਕਦੀ ਕਿਤੇ ਹਲਕਾ ਜਿਹਾ ਮੁਸਕਰਾ ਪਈ ਕਿ ਅਚਨਚੇਤ ਮੋੜ ਉੱਤੋਂ ਆ ਧਮਕੇ ਬਾਰੀਆਂ ਦੇ ਤਿਲਕੂ ਨੇ ਟੇਢੀ ਅੱਖੀਂ ਵੇਖ ਲਿਆ। ਇੱਕ ਤਾਂ ਇਸ਼ਕ ਮੁਸ਼ਕ ਲੁਕਾਇਆਂ ਸਹੁਰੇ ਲੁਕਦੇ ਵੀ ਨਹੀਂ ਹਨ। ਬਾਰੀਆਂ ਦੇ ਤਿਲਕੂ ਨੂੰ ਜਿਵੇਂ ਕੁਝ ਲੱਭ ਪਿਆ ਹੋਵੇ। ਥੋੜ੍ਹਾ ਥੋੜ੍ਹਾ ਖੰਘਦਾ ਮੁਸਕਰਾਉਂਦਾ ਉਹ ਆਇਰਨ ਹਾਲੀ ਆਇਆ। ਸੁੱਚਾ ਲੁਹਾਰ ਉਹਦਾ ਜਿਗਰੀ ਯਾਰ ਸੀ, ਪਰ ਆਇਰਨ ਹਾਲੀ ਉੱਤੇ ਟੁੱਟ ਮੁਰੰਮਤ ਕਰਾਉਣ ਤੇ ਫਾਲੇ ਆਦਿ ਡੁੰਗਾਉਣ ਵਾਲੇ ਕਿਸਾਨਾਂ ਦਾ ਇਕੱਠ ਜਿਹਾ ਸੀ। ਉਹ ਪੈਰ ਜਿਹੇ ਮਲਦਾ ਖਲੋ ਗਿਆ। ਭਖਦੇ ਲੋਹੇ ਉੱਤੇ ਘਣ ਦੀਆਂ ਸੱਟਾਂ ਥੰਮਦਿਆਂ ਸੁੱਚੇ ਲੁਹਾਰ ਨੇ ਐਵੇਂ ਜ਼ਰਾ ਸਾਹ ਲੈਣ ਦੇ ਬਹਾਨੇ ਪੁੱਛਿਆ, "ਸੁਣਾ, ਕਿੱਧਰ ਆਇਆ ਵੈਲੀਆ? ਅੱਜ ਤਾਂ ਬੜੇ ਦੰਦ ਨਿਕਲਦੇ ਨੇ, ਕੋਈ ਖੁਸ਼ਖਬਰੀ ਮਿਲ ਗਈ?" "ਓਏ, ਆਪਾਂ ਤਾਂ ਖੁਸ਼ ਰਹਿੰਦੇ ਆਂ ਮਿਸਤਰੀ, ਸਦਾ ਖੁਸ਼, ਤੇਰੇ ਵਾਂਗਣ ਧੰਦ ਨਹੀਂ ਪਿੱਟਦੇ ਸਾਰਾ ਦਿਨ।" ਭਖਦੇ ਸੂਹੇ ਲੋਹੇ ਉੱਤੇ ਹਲਕੀ ਜਿਹੀ ਛਾਈ ਦਿਸਣ ਲੱਗੀ। "ਨਾ ਮਖਾਂ, ਗੱਲ ਐ ਕੋਈ?" ਸੁੱਚੇ ਨੇ ਤਾਉ ਜਾਂਦਾ ਦੇਖ ਹਾਸੀ ਨੂੰ ਛੱਡਦਿਆਂ ਮਤਲਬ ਦੀ ਗੱਲ ਪੁੱਛੀ। "ਤੂੰ ਕੰਮ ਕਰ ਹਾਲੇ, ਫੇਰ ਕਰਨ ਵਾਲੀ ਏ ਗੱਲ, ਵਿਹਲ ਸਮੇਂ।" "ਆਹੋ।" ਤੇ ਤਿਲਕੂ ਸੈਨਤ ਜਿਹੀ ਸੁੱਟਦਾ ਉੱਥੋਂ ਤੁਰ ਗਿਆ। ਤਿਲਕੂ ਬਾਰੀਏ ਨੇ ਸੁੱਚੇ ਲੁਹਾਰ ਨੂੰ ਭਾਵੇਂ ਤਕੜਾਈ ਨਾਲ ਆਖਿਆ ਸੀ ਕਿ ਗੱਲ ਉਸ ਤੋਂ ਬਾਹਰ ਨਹੀਂ ਜਾਣੀ ਚਾਹੀਦੀ, ਪਰ ਸੁੱਚੇ ਲੁਹਾਰ ਲਈ ਰਾਮ ਸਿੰਘ ਫੌਜੀ ਤਾਂ ਕੋਈ ਓਪਰਾ ਨਹੀਂ ਸੀ। ਬਚਪਨ ਦੇ ਆੜੀ, ਇੱਕ ਦੂਜੇ ਦੇ ਭੇਤੀ, ਖਾਣ ਪੀਣ ਦੇ ਸਾਂਝੀ, ਅਜਿਹੇ ਮਿੱਤਰ ਨੂੰ ਦੱਸ ਦੇਣ ਨਾਲ ਕੀ ਫਰਕ ਪੈ ਚੱਲਿਆ ਹੈ? ਜਿਹੀ ਗੱਲ ਉਹਦੇ ਕੋਲ ਤੇਹੀ ਆਪਣੇ ਕੋਲ। ਤੇ ਸੁੱਚੇ ਲੁਹਾਰ ਨੇ ਇੰਨਾ ਕਹਿੰਦਿਆਂ ਕਿ ਦੇਖੀਂ ਤੇਰੇ ਕੋਲ ਰਹੇ, ਰਾਮ ਸਿੰਘ ਫੌਜੀ ਦੇ ਕੰਨ ਵਿੱਚ ਫੂਕ ਮਾਰ ਹੀ ਦਿੱਤੀ। ਰਾਮ ਸਿੰਘ ਫੌਜੀ ਨੂੰ ਜਾਣੋ ਮਸੀਂ ਦਿਨ ਲੰਘਿਆ। ਭਾਵੇਂ ਉਹ ਸੁਭਾਅ ਦਾ ਡੂੰਘਾ ਤੇ ਗੰਭੀਰ ਸੀ, ਪਰ ਇਹ ਮਨੁੱਖ ਦਾ ਮਨ ਹੈ। ਇੱਕ ਪਹਾੜ ਦਾ ਭਾਰ ਭਾਵੇਂ ਇਹ ਸੌਖੀ ਤਰ੍ਹਾਂ ਝੱਲ ਲਵੇ, ਪਰ ਇੱਕ ਗੱਲ ਦਾ ਭਾਰ ਝੱਲਣਾ ਇਹਦੇ ਲਈ ਕਈ ਵਾਰ ਔਖਾ ਹੋ ਜਾਂਦਾ ਹੈ। ਰਾਤੀਂ ਸੌਣ ਲੱਗਿਆਂ ਰਾਮ ਸਿੰਘ ਫੌਜੀ ਨੇ ਆਪਣੀ ਵਹੁਟੀ ਹਰਭਜਨੋ ਕੋਲ ਇੰਨੀ ਗੱਲ ਕਰ ਹੀ ਦਿੱਤੀ ਕਿ ਉਹਨੇ ਉੱਡਦੀ ਉੱਡਦੀ ਕੁਝ ਇਹੋ ਜਿਹੀ ਸੋਹ ਸੁਣੀ ਏ, ਤੇ ਨਾਲ ਹੀ ਤਾਕੀਦ ਕਰ ਦਿੱਤੀ ਕਿ ਅੱਗੇ ਕਿਸੇ ਨੂੰ ਵੀ ਕੰਨ ਵਲੇਲ ਨਹੀਂ ਪੈਣੀ ਚਾਹੀਦੀ। ਵਹੁਟੀ ਕੋਲ ਤਾਂ ਇਹੋ ਜਿਹੀ ਗੱਲ ਕਰਨ ਦਾ ਕੋਈ ਹਰਜ ਨਹੀਂ ਸੀ। ਵਹੁਟੀ ਤੇ ਗੱਭਰੂ ਵੀ ਜੇ ਆਪੋ ਵਿੱਚ ਇਸ ਤਰ੍ਹਾਂ ਦੀ ਗੱਲ ਨਾ ਕਰ ਸਕਣ ਤਾਂ ਹੋਰ ਕੌਣ ਕਰੇ? ਵਹੁਟੀ ਤੇ ਗੱਭਰੂ ਨਾਲੋਂ ਵੱਧ ਕੇ ਹੋਰ ਕੌਣ ਇੱਕ ਦੂਜੇ ਦਾ ਮਹਿਰਮ ਹੋ ਸਕਦਾ ਹੈ? ਸੁਣ ਕੇ ਥੋੜ੍ਹਾ ਵਿਅੰਗ ਨਾਲ ਮੁਸਕਰਾਉਂਦਿਆਂ ਹਰਭਜਨੋ ਬੋਲੀ, "ਦੇਖ ਲੈ ਸਰਦਾਰ ਜੀ, ਤੇਰੇ ਪਿੰਡ ਦੀਆਂ ਕੁੜੀਆਂ। ਤੇ ਜੇ ਕਿਸੇ ਨੂੰਹ ਕੋਲੋਂ ਮਾੜੀ ਜਿੰਨੀ ਖੁਨਾਮੀ ਹੋ ਜਾਵੇ ਤਾਂ ਉਹਦੇ ਪੇਕਿਆਂ ਤੱਕ ਜਾ ਕੇ ਖਾਖਾਂ ਪੁੱਟ ਆਓ ਸਾਰੇ।" ਪਰ ਫੌਜੀ ਨੇ ਨਿੱਕੀ ਜਿਹੀ ਤਿਊੜੀ ਪਾ ਕੇ ਮਿੱਠਾ ਜਿਹਾ ਘੂਰਿਆ, "ਦੇਖ ਭਜਨੋ, ਮੈਥੋਂ ਬੁਰਾ ਕੋਈ ਨਹੀਂ, ਜੇ ਅੱਗੇ ਗੱਲ ਗਈ ਏ।" "ਸਾਨੂੰ ਕੀ ਜੀ," ਵਹੁਟੀ ਨੇ ਨਿਹੋਰਾ ਕੀਤਾ, "ਕੋਈ ਅੱਗ ਖਾਵੇ, ਅੰਗਿਆਰ। ਬੱਸ ਮੈਂ ਤੈਨੂੰ ਕਹਿ ਦਿੱਤਾ, ਖ਼ਬਰਦਾਰ।"
ਫੌਜੀ ਥੋੜ੍ਹਾ ਜਿਹਾ ਹੋਰ ਤਣ ਗਿਆ। "ਨਾ, ਬੀਰ ਦੀ ਸਹੁੰ, ਮੈਂ ਤਾਂ ਹੱਸਦੀ ਆਂ, ਮੈਨੂੰ ਕੀ ਲੋੜ?" ਭਜਨੋ ਨੇ ਸੱਚੋਂ ਹੀ ਆਖ ਦਿੱਤਾ। ਪਰ ਸਾਰੀ ਰਾਤ ਭਜਨੋ ਦੇ ਦਿਲ ਵਿੱਚ ਇੱਕ ਲੂਹਣ ਜਿਹੀ ਲੱਗੀ ਰਹੀ। ਇਹੋ ਜਿਹੀ ਗੱਲ ਕਰਨ ਵਿੱਚ ਇੱਕ ਤਰ੍ਹਾਂ ਦਾ ਆਨੰਦ ਵੀ ਤਾਂ ਮਿਲਦਾ ਏ। ਦੂਜੇ ਦਿਨ ਪੱਠੇ ਲੈਣ ਚੱਲੇ ਚੁਬਾਰੇ ਵਾਲਿਆਂ ਦੇ ਬੰਤੂ ਨੂੰ ਗਤਾਵਾ ਕਰਦੀ ਭਜਨੋ ਨੇ ਵਾਜ ਮਾਰ ਕੇ ਵਿਹੜੇ ਵਿੱਚ ਸੱਦ ਲਿਆ। ਖੁੱਲ੍ਹੇ ਸੁਭਾਅ ਦੀ ਹੋਣ ਕਾਰਨ ਦਿਓਰਾਂ-ਜੇਠਾਂ ਨਾਲ ਇਹੋ ਜਿਹੀਆਂ ਗੱਲਾਂ ਉਹ ਖੁੱਲ੍ਹੀਆਂ ਕਰ ਲੈਂਦੀ ਸੀ। ਪਤਲੇ-ਪਤਲੇ ਬੁੱਲ੍ਹਾਂ 'ਚੋਂ ਮੁਸਕਰਾਉਂਦੀ ਭਜਨੋ ਅੱਖਾਂ ਵਿੱਚ ਇੱਲਤ ਭਰ ਕੇ ਤੱਕਣ ਲੱਗੀ। "ਹਾਂ, ਕੀ ਕਹਿਨੀ ਏਂ ਭਾਬੀ?" ਅੰਦਰ ਵੜਦਿਆਂ ਮਨ ਵਿੱਚ ਗੁਦਗੁਦਾਉਂਦਾ ਬੰਤੂ ਬੋਲਿਆ। ਉਹਨੂੰ ਜਾਪਿਆ ਜਿਵੇਂ ਅੱਜ ਤਾਂ ਭਾਬੀ ਦਿਆਲ ਹੋਈ ਪਈ ਏ ਖੁਰਲੀ ਕੋਲ। ਉਹ ਕਿੱਲੇ ਉੱਤੇ ਪੈਰ ਧਰਦਾ ਭਜਨੋ ਉੱਤੇ ਨੂੰ ਥੋੜ੍ਹਾ ਉੱਲਰ ਕੇ ਖਲੋ ਗਿਆ। "ਵੇ ਬੱਕਰਿਆ, ਥੋੜ੍ਹਾ ਪਰ੍ਹੇ ਹੋ ਕੇ ਖਲੋ, ਹੁਣੇ ਭਾਵੇਂ ਤੇਰਾ ਬਾਈ ਆ ਜਾਵੇ ਉੱਤੋਂ।" ਝੂਠ-ਮੂਠ ਦੇ ਗੁੱਸੇ ਨਾਲ ਭਜਨੋ ਬੋਲੀ। ਪਰ ਬੰਤੂ ਨੇ ਇਸ ਗੱਲ ਨੂੰ ਗੌਲਿਆ ਹੀ ਨਾ ਤੇ ਸਗੋਂ ਪੋਲਾ ਜਿਹਾ ਹੱਥ ਭਜਨੋ ਦੇ ਮੋਢੇ ਉੱਤੇ ਰੱਖਦਾ ਬੋਲਿਆ, "ਅੱਜ ਤਾਂ ਦੀਦਾ ਭਾਬੀ ਜਾਣੋਂ ਮੂੰਹ ਮਿੱਠਾ ਕਰਾਏਂਗੀ।" ਭਜਨੋ ਪਾਰੇ ਵਾਂਗ ਥਰਕ ਉੱਠੀ। "ਚੱਲ ਵੇ, ਲੱਗਿਆ ਲਾਲਾਂ ਛੱਡਣ, ਦੇਖ ਲੈ, ਜਾਣਦਾ ਰਹੇਂ ਜੇ ਅੱਗੇ ਵਧਿਆ। ਮੇਰੇ ਕੋਲੋਂ ਵੀ ਸੰਨੀ ਦਾ ਲਿੱਬੜਿਆ ਹੱਥ ਐ, ਇਹਨਾਂ ਗੱਲਾਂ ਖਾਤਰ ਤਾਂ ਨਹੀਂ ਸੱਦਿਆ ਮੈਂ ਤੈਨੂੰ।" ਬੰਤੂ ਕੰਬ ਕੇ ਥੋੜ੍ਹਾ ਪਿੱਛੇ ਹਟ ਗਿਆ ਤੇ ਸਿਰੋਂ ਪੈਰਾਂ ਤੱਕ ਕੱਚਾ ਹੋਇਆ ਕੰਨ ਉੱਤੇ ਖਾਜ ਜਿਹੀ ਕਰਨ ਲੱਗਾ। ਧਰਤੀ ਉਹਦੇ ਪੈਰਾਂ ਹੇਠ ਤੇਜ਼-ਤੇਜ਼ ਘੁੰਮ ਰਹੀ ਸੀ। ਭਜਨੋ ਨੂੰ ਉਹਦੀ ਹਾਲਤ ਉੱਤੇ ਤਰਸ ਆ ਗਿਆ। "ਮੈਂ ਤਾਂ ਸੋਚਿਆ, ਲੈ ਬੰਤੂ ਨੂੰ ਇੱਕ ਗੱਲ ਦੱਸੂੰਗੀ।" ਧਰਤੀ ਹੌਲੀ-ਹੌਲੀ ਹੁੰਦੀ ਗਈ, ਬੰਤੂ ਦੇ ਪੈਰਾਂ ਵਿੱਚ ਅਡੋਲ ਟਿਕ ਕੇ ਖੜੋ ਗਈ। ਭਾਬੀ ਪੂਰੀ ਤਰ੍ਹਾਂ ਗੁੱਸੇ ਨਾ ਸੀ ਹੋਈ। "ਤੂੰ ਭਾਬੀ ਗੱਲ ਦੱਸ, ਹੁਣ ਤਾਂ ਮਾਫ਼ੀ ਦੇ, ਅੱਗੇ ਨੂੰ ਨਹੀਂ ਕਰਦਾ ਐਕਣ।" "ਜਾ ਵੇ ਜਾ ਲੁੱਚਿਆ, ਹੁਣ ਨਹੀਂ ਬੋਲਣਾ ਤੇਰੇ ਨਾਲ।" "ਬਈ ਮਿੰਨਤ ਨਾਲ ਭਾਬੀ, ਹੱਥ ਬੰਨ੍ਹ ਦਿੰਨਾਂ।" "ਨਾ, ਹੁਣ ਨਹੀਂ ਦੱਸਣੀ ਤੈਨੂੰ।" "ਨਾ ਭਾਬੀ, ਹਾੜੇ ਹਾੜੇ। ਤੇਰਾ ਕੀ ਐ ਵੇ ਹੋਸ਼ੇ ਦਾ, ਭਾਵੇਂ ਸਾਰੇ ਪਿੰਡ ਵਿੱਚ ਖਿੰਡਾਉਂਦਾ ਫਿਰੇਂ।" ਬੰਤੂ ਦੇ ਦਿਲ ਵਿੱਚ ਅਚਵੀ ਜਿਹੀ ਲੱਗ ਗਈ। ਬਈ ਭਾਬੀ ਹੁਣ ਮੈਨੂੰ ਤੈਨੂੰ ਕਿਵੇਂ ਯਕੀਨ ਦਿਵਾਵਾਂ? ਭਜਨੋ ਝੂਠੇ ਨਹੋਰੇ ਨੂੰ ਬਹੁਤਾ ਚਿਰ ਨਾ ਰੱਖ ਸਕੀ। ਮਸਤ ਹੋ ਕੇ ਸਿਰ ਹਿਲਾਉਂਦੀ ਬੋਲੀ, "ਪਹਿਲਾਂ ਮੇਰੀ ਸਹੁੰ ਖਾ ਵੇ, ਕਿਸੇ ਕੋਲ ਅਗਾਂਹ ਤਾਂ ਨਹੀਂ ਕਰੇਂਗਾ?" ਉਸ ਦੇ ਕੰਨਾਂ ਦੀਆਂ ਵਾਲੀਆਂ ਨਿੱਕਾ-ਨਿੱਕਾ ਹਿੱਲਣ ਲੱਗੀਆਂ। ਉਤਸੁਕਤਾ ਨਾਲ ਬੰਤੂ ਦਾ ਦਿਲ ਧੱਕ-ਧੱਕ ਕਰਨ ਲੱਗਾ। "ਬਈ ਭਾਬੀ ਤੇਰੀਓ ਸਹੁੰ, ਮੈਂ ਐਡਾ ਈ ਮਰ ਜਾਂ ਜੇ ਕਿਸੇ ਕੋਲ ਸਾਹ ਵੀ ਕੱਢਾਂ।" "ਹਾਏ ਹਾਏ ਵੇ ਚੰਦਰਿਆ, ਦਫ਼ੇ ਹੋਣਾ, ਕਿਹੋ ਜਿਹੀਆਂ ਗਾਲ੍ਹਾਂ ਖਾਂਦੈਂ?" ਪਿਆਰ ਦੀ ਝਲਕ ਨਾਲ ਭਜਨੋ ਬੋਲੀ। ਤੇ ਫੇਰ ਮੁਸਕਣੀਆਂ ਵਿੱਚ ਮਹਿਕਦੀ ਤੇ ਬੁੱਲ੍ਹ ਮਰੋੜਦੀ ਭਾਬੀ ਨੇ ਸੁਣੀ-ਸੁਣਾਈ ਗੱਲ ਦਿਓਰ ਦੇ ਕੰਨ ਵਿੱਚ ਚੋਅ ਦਿੱਤੀ। ਘਰ ਨੀਰੇ ਦੀ ਭਰੋਟੀ ਸੁਣ ਕੇ ਚੌਲਾ-ਚੌਲਾ ਤੁਰਦਾ ਬੰਤੂ ਚਾਚੀ ਕਿਰਪਾਲੋ ਦੇ ਘਰ ਪੁੱਜਿਆ। ਚਾਚੀ ਕਿਰਪਾਲੋ ਐਵੇਂ ਹੀ ਇੱਕ ਥੰਮ੍ਹ ਵੱਡਾ ਹੋਣ ਕਰਕੇ ਸਾਰਿਆਂ ਦੀ ਚਾਚੀ ਲੱਗਦੀ ਸੀ। ਪਰ ਚਾਚੀ ਬਣ ਕੇ ਉਹ ਕਿਸੇ ਦੀ ਵੀ ਨਹੀਂ ਸੀ ਰਹਿੰਦੀ। ਉਹਦਾ ਬੜਾ ਜੀਅ ਕਰਦਾ, ਪਰ ਉਹਦੀ ਵਾਹ ਨਹੀਂ ਸੀ ਚੱਲਦੀ। ਇਸ ਲਈ ਉਹ ਸਾਰੇ ਮੁੰਡਿਆਂ-ਖੁੰਡਿਆਂ ਨਾਲ ਹਰ ਤਰ੍ਹਾਂ ਦੀਆਂ ਗੱਲਾਂ ਨਿਝੱਕ ਕਰਦੀ ਤੇ ਹੱਸ-ਧੁੱਸ ਲੈਂਦੀ ਸੀ। ਪੱਚੀਆਂ ਵਰ੍ਹਿਆਂ ਦੀ ਬੁਲਬੁਲ ਵਰਗੀ ਜੱਟੀ ਪੰਜਾਹਾਂ ਵਰ੍ਹਿਆਂ ਦੇ ਢੋਡਰ ਕਾਂ ਨਾਲ ਪਿੰਜਰੇ ਵਿੱਚ ਬੰਦ ਕੀਤੀ ਪਈ ਸੀ।
ਚਾਚਾ ਵਰਿਆਮਾਂ ਬੁੱਢਾ ਹੋਣ ਤੋਂ ਬਿਨਾਂ ਸਿਰੇ ਦਾ ਅਫ਼ੀਮੀ ਪੋਸਤੀ ਵੀ ਸੀ। ਹੋਰ ਤਾਂ ਹੋਰ ਅਫ਼ੀਮ ਦੀ ਪੀਣਕ ਵਿੱਚੋਂ ਜਾਗਦਾ ਸੌ ਘੋਰੀਆਂ ਦਾ ਘੋਰੀ ਚਾਚਾ ਜਦ ਨੱਕ ਵਿੱਚ ਬੋਲ ਕੇ ਆਪਣੀ ਕਿਰਪਾਲੋ ਨੂੰ ਆਵਾਜ਼ ਮਾਰਦਾ ਤਾਂ ਚਾਚੀ ਵਿਚਾਰੀ ਨੂੰ ਧੁੜਧੁੜੀ ਆ ਜਾਂਦੀ। ਜ਼ਿੰਦਗੀ ਦੇ ਜ਼ਹਿਰ ਨਾਲ ਦਿਲੋਂ ਭਾਵੇਂ ਚਾਚੀ ਫੁੱਕ ਕੇ ਰਹਿ ਗਈ ਸੀ, ਪਰ ਫੁੱਕੇ ਦਿਲ ਨਾਲ ਵੀ ਤਾਂ ਕਈ ਵਾਰ ਜਿਉਣਾ ਹੀ ਪੈਂਦਾ ਏ। ਸਾਹਮਣੇ ਫਾਟਕ ਦੀ ਚੂਲ ਚੀਕੀ ਤਾਂ ਵਿਹੜੇ ਵਿੱਚ ਇਕੱਲੀ ਕਪਾਹ ਵੇਲਦੀ ਚਾਚੀ ਨੇ ਵੇਖਿਆ, ਕਿਸ਼ਨੇ ਬਲਿਆਣੇ ਦਾ ਬੰਤੂ ਕਾਲੀ ਗਾਨੀ ਦੀ ਤਵੀਤੀ ਉੱਤੇ ਨਿੰਮ੍ਹਾ-ਨਿੰਮ੍ਹਾ ਮੁਸਕਰਾਉਂਦਾ ਆ ਰਿਹਾ ਏ। "ਆ ਵੇ ਬੰਤਿਆ, ਤੂੰ ਤਾਂ ਈਦ ਦਾ ਚੰਦ ਈ ਬਣ ਗਿਐਂ ਦੋਜ਼ਖੀਆ, ਅੱਖ 'ਚ ਪਾਉਣ ਨੂੰ ਵੀ ਨਹੀਂ ਮਿਲਦਾ ਕਿਤੇ। ਅੱਜ ਤਾਂ ਡੁੱਲ੍ਹ-ਡੁੱਲ੍ਹ ਜਾਨਾਂ ਵੇ, ਕੁਸ ਲੱਗ ਗਿਆ ਕਿਤੋਂ?" "ਬਈ ਚਾਚੀ, ਗੱਲ ਐ ਇੱਕ, ਪਰ ਗਾਹਾਂ ਕਰਨ ਵਾਲੀ ਨਹੀਂ।" ਝੱਟ ਵੇਲਣਾ ਥੰਮ੍ਹ ਕੇ ਚਾਚੀ ਬੋਲੀ, "ਅੱਗੇ ਤੇਰੀਆਂ ਕਿਹੜੀਆਂ ਕੀਤੀਆਂ ਵੇ ਗਾਹਾਂ?" ਤੇ ਫੇਰ ਉਹ ਅਸਲੋਂ ਅਸਲ ਨਾਲੋਂ ਹੌਲੀ ਆਵਾਜ਼ ਬਣਾਉਂਦੀ ਬੋਲੀ, "ਬੜੀਆਂ-ਬੜੀਆਂ ਗੱਲਾਂ ਪਚਾਈਆਂ ਅਸੀਂ, ਸੋਹਣਿਆ। ਮੇਰੇ ਵਰਗਾ ਹਾਜ਼ਮਾ ਕੀਹਦਾ ਹੋਣਾ? ਬਰੂਦ ਵਾਂਗਣ ਭਰੀ ਪਈ ਐ ਮੇਰੀ ਹਿੱਕ।" ਕਹਿੰਦਿਆਂ ਠੰਡਾ ਜਿਹਾ ਸਾਹ ਭਰ ਕੇ ਚਾਚੀ ਚੁੱਪ ਹੋ ਗਈ। ਇੱਕ ਪਲ ਰੁਕ ਕੇ ਬੰਤਾ ਬੋਲਿਆ, "ਸੱਚ, ਚਾਚਾ ਕਿੱਥੇ ਐ?" "ਹੁਣੇ ਗਿਆ ਬਾਹਰ ਨੂੰ ਡੋਡੇ ਪੀ ਕੇ।" "ਬਈ ਚਾਚੀ, ਹੋਰ ਕੁਸ ਨਹੀਂ ਬਈ ਚਾਚੀ, ਕਹੀ ਗੱਲ ਦੂਰ ਤੱਕ ਚਲੀ ਜਾਂਦੀ ਏ।" "ਲੈ ਤੂੰ ਨਾ ਦੱਸ ਵੇ, ਰੱਖ ਆਪਦੇ ਈ ਕੋਲ।" ਤੇ ਹਰਖ ਨਾਲ ਕਾਹਲੀ-ਕਾਹਲੀ ਚਾਚੀ ਦਾ ਵੇਲਣਾ ਚੀਕੂ-ਚੀਕੂ ਕਰਨ ਲੱਗਾ। "ਨਹੀਂ ਚਾਚੀ।" ਬੰਤੂ ਨੇ ਚਾਚੀ ਦਾ ਹੱਥ ਰੋਕਦਿਆਂ ਕਿਹਾ, "ਮੈਂ ਤਾਂ ਇਹੀ ਕਹਿਨਾਂ ਬਈ ਜਿੰਨਾ ਚਿਰ ਕਿਸੇ ਦਾ ਪੜਦਾ ਬਣਿਆ ਰਹੇ, ਓਨਾ ਚੰਗਾ। ਦੇਖ," ਚਾਚੀ ਨੇ ਗਰਦਨ ਉੱਤੇ ਉਂਗਲੀ ਫੇਰਦਿਆਂ ਆਖਿਆ, "ਆਹ ਸਿਰ ਭਾਵੇਂ ਚਲਿਆ ਜਾਵੇ, ਪਰ ਸਿਦਕ ਨਾ ਜਾਵੇ। ਅਸੀਂ ਤਾਂ ਬੱਸ ਇਹ ਜਾਣਦੇ ਆਂ, ਸਾਡੇ ਸਿਰ 'ਤੇ ਮੱਲਾ ਭਾਵੇਂ ਖੂਹ ਪੁੱਟ, ਮਜਾਲ ਐ ਦੂਜੇ ਕੰਨ ਖ਼ਬਰ ਵੀ ਹੋਵੇ।" ਚਾਚੀ ਨੇ ਦਿਲਾਂ ਦੀ ਮਹਿਰਮ ਬਣ ਕੇ ਆਖਿਆ। ਕਾਸ਼ਨੀ ਦੁਪੱਟੇ ਹੇਠ ਉਹਦੀਆਂ ਅੱਖਾਂ ਦੇ ਸ਼ਰਬਤੀ ਡੋਰੇ ਹੋਰ ਗੂੜ੍ਹੇ ਹੋ ਗਏ ਤੇ ਬਦਾਮੀ ਠੋਡੀ ਉੱਤੇ ਖੁਣਿਆ ਗੂੜ੍ਹਾ ਨੀਲਾ ਤਿਲ ਹੋਰ ਪਿਆਰਾ ਦਿਸਣ ਲੱਗਾ। "ਨਹੀਂ ਚਾਚੀ, ਜੋ ਤੂੰ ਸਮਝੀ ਏਂ ਉਹ ਗੱਲ ਨਹੀਂ।" "ਤਾਂ ਫੇਰ ਕਿਹੜੀ ਐ ਵੇ, ਦੱਸਦਾ ਕਿਉਂ ਨਹੀਂ? ਗੱਡ ਹੋਣਾ, ਸ਼ਿਕਲੀ ਦੇਈ ਬੈਠਾ ਮੂੰਹ ਨੂੰ। ਲੈ ਖੋਲ੍ਹ ਦਿੰਨਾਂ ਸ਼ਿਕਲੀ।" ਤੇ ਫੇਰ ਜਿਹੜੀ ਵੀ ਗੱਲ ਸੀ, ਬੰਤੂ ਨੇ ਥੋੜ੍ਹਾ-ਥੋੜ੍ਹਾ ਹੱਸਦਿਆਂ ਤੇ ਰਸ ਲੈਂਦਿਆਂ ਸਾਰੀ ਦੀ ਸਾਰੀ ਚਾਚੀ ਨੂੰ ਦੱਸ ਦਿੱਤੀ। ਚਾਚੀ ਭਾਵੇਂ ਸਾਰੀ ਗੱਲ ਵਿੱਚ ਮਿੱਠਾ-ਮਿੱਠਾ ਹੁੰਗਾਰਾ ਭਰਦੀ ਰਹੀ ਸੀ, ਪਰ ਜਦ ਬੰਤੂ ਜਾਣ ਲੱਗਿਆ ਤਾਂ ਈਰਖਾ ਦੇ ਅਚੇਤ ਭਾਵ ਨਾਲ ਥੋੜ੍ਹਾ ਚੱਬ ਕੇ ਕਹਿਣ ਲੱਗੀ, "ਦੇਖ ਲੈ ਬੜੇ ਘਰਾਂ ਦੀਆਂ ਗੱਲਾਂ, ਬਾਪ ਜ਼ੈਲਦਾਰ ਕਹਾਉਂਦੈ, ਧੀ ਆਹ ਚੱਜ ਕਰਦੀ ਏ। ਬੱਸ-ਬੱਸ। ਦੇਖ ਚਾਚੀ, ਗੱਲ ਇੱਥੇ ਈ ਰੱਖੀਂ, ਗਾਹਾਂ ਨਹੀਂ ਬੋਲਣਾ ਆਪਾਂ।" ਬੂਹੇ ਉੱਤੇ ਮੁੜ ਕੇ ਤੱਕਦਿਆਂ ਬੰਤੂ ਨੇ ਉਂਗਲੀ ਮਾਰੀ।
ਨਾ ਐਂ ਤਾਂ ਬੇਚਿੰਤ ਰਹਿ, ਐਂ ਨਹੀਂ ਮੈਂ ਕੱਚੀ।" ਚਾਚੀ ਨੇ ਹਾਮੀ ਓਟੀ। ਬੰਤੂ ਚਲਿਆ ਗਿਆ, ਪਰ ਚਾਚੀ ਦੇ ਦਿਲ ਵਿੱਚ ਧੁਕ-ਧੁਕੀ ਲੱਗ ਗਈ। ਕਿੰਨੀ ਵਾਰ ਉਹ ਖ਼ਿਆਲ ਵਿੱਚ ਆਪਣੇ ਆਪ ਨਾਲ ਮੁਸਕਰਾਈ। ਚਾਚੀ ਦਾ ਕੀ ਸੀ? ਕਬੂਤਰਖਾਨਾ ਸੀ। ਚਾਚਾ ਤਾਂ ਡੋਡਿਆਂ ਦੀ ਚਾਹ ਨਾਲ ਅਫ਼ੀਮ ਦਾ ਮਾਵਾ ਚਾੜ੍ਹ ਕੇ ਬਾਹਰ ਚੌਂਤਰੇ ਉੱਤੇ ਜਾ ਕੇ ਊਂਘਣ ਲੱਗ ਜਾਂਦਾ ਤੇ ਪਿੱਛੇ ਕੋਈ ਨਾ ਕੋਈ ਕਬੂਤਰ ਉੱਡ ਕੇ ਚਾਚੀ ਕੋਲ ਵਿਹੜੇ ਵਿੱਚ ਆ ਜਾਂਦਾ। ਦੋ ਪਲ ਗੁਟਕਦਾ, ਦਿਲਾਂ ਦੀਆਂ ਗੱਲਾਂ ਕਰਦਾ ਤੇ ਫਿਰ ਹੌਲਾ ਫੁੱਲ ਹੋ ਕੇ ਉਡਾਰੀ ਮਾਰ ਜਾਂਦਾ। ਪਤਾ ਨਹੀਂ ਚਾਚੀ ਵਿੱਚ ਕਿਹੜੀ ਖਿੱਚ ਸੀ ਕਿ ਦਮੜੀ ਦਾ ਸੱਕ ਮਲ ਕੇ ਪਿੰਡ ਦੇ ਸਾਰੇ ਤਵੀਤੀਆਂ ਵਾਲੇ ਉਹਨੇ ਮੋਹ ਲਏ ਸਨ। ਦੀਵੇ ਦੀ ਲਾਟ ਉੱਤੇ ਜਿਵੇਂ ਭੰਬਟ ਡਿੱਗ-ਡਿੱਗ ਪੈਂਦੇ ਸਨ, ਸਾਰੇ ਗਭਰੀਟ ਮਰ ਜਾਂਦੇ। ਜਦੋਂ ਬੋਲਦੀ, ਜਾਨ ਕੱਢ ਲੈਂਦੀ। ਚਾਚੀ ਨੇ ਲੱਖ ਯਤਨ ਕੀਤਾ ਕਿ ਗੱਲ ਨੂੰ ਢਿੱਡੋਂ ਬਾਹਰ ਨਾ ਕੱਢੇ, ਪਰ ਉਹਨੂੰ ਜਾਪਦਾ ਜਿਵੇਂ ਪੋਟਲੀ 'ਚ ਬੰਨ੍ਹੀ ਹੋਈ ਵਾਸ਼ਨਾ ਗੁੱਠਾਂ ਕੋਨਿਆਂ ਵਿੱਚੋਂ ਆਪੇ ਬਾਹਰ ਨਿਕਲ ਜਾਂਦੀ ਹੈ। ਇਸ਼ਕ ਹੁਸਨ ਦੇ ਭੇਤ ਇੱਕ ਮਿੱਠੀ ਜਿਹੀ ਵਾਸ਼ਨਾ ਹੀ ਤਾਂ ਹੁੰਦੇ ਨੇ ਤੇ ਇਹ ਵਾਸ਼ਨਾ ਚਾਚੀ ਕੋਲੋਂ ਖਿੱਲਰ ਹੀ ਗਈ ਤੇ ਖਿੱਲਰੀ ਵੀ ਏਕਣ ਜਿਵੇਂ ਦੀਵੇ ਨਾਲ ਦੀਵਾ ਲੱਗਦਾ ਹੋਵੇ। ਅੰਦਰੇ ਅੰਦਰ ਪਿੰਡ ਦੇ ਹਰ ਤਰ੍ਹਾਂ ਦੇ ਲੋਕਾਂ ਵਿੱਚ ਖਿਚੜੀ ਪੱਕਣ ਲੱਗੀ। ਮੁਸ਼ਕੇ ਹੋਏ ਗਭਰੀਟ ਕੰਨਾਂ ਵੱਲੋਂ ਡੁੱਲ੍ਹਦੇ ਹਾਸਿਆਂ ਨੂੰ ਰੋਕ-ਰੋਕ ਇੱਕ ਦੂਜੇ ਨੂੰ ਮਿਲਦਿਆਂ ਰਮਜ਼ਾਂ ਸੁੱਟਦੇ, "ਨਵੇਂ ਚੰਨ ਦੀ ਰਾਮ ਬਈ" ਤੇ ਫੇਰ ਨਿੱਕੀ ਜਿਹੀ ਘੁਸਰ-ਮੁਸਰ ਕਰਕੇ ਸਿਰ ਮਾਰਦੇ ਤੁਰ ਜਾਂਦੇ। ਪੱਕੇ ਹੋਏ ਬੀਬੜ ਕਹਿੰਦੇ, "ਓਏ ਆਪਾਂ ਨੇ ਰੌਲਾ ਕਾਹਨੂੰ ਪਾਉਣਾ, ਭੇਲੀ ਫੁੱਟੂ ਤਾਂ ਗੁੜ ਦੀ ਰੋੜੀ ਸਾਨੂੰ ਵੀ ਮਿਲੂ।" ਬੁੱਢੇ ਠੇਰੇ ਇੱਕ ਦੂਜੇ ਤੋਂ ਸੁਣ ਕੇ ਹਉਕਾ ਭਰਦੇ, "ਕਲਯੁੱਗ ਆ ਗਿਆ ਜੀ ਕਲਯੁੱਗ। ਅਸੀਂ ਵੀਹ-ਵੀਹ ਸਾਲ ਦੇ ਕੁੜੀਆਂ ਮੁੰਡੇ ਨੰਗੇ ਹੀ ਖੇਡਦੇ ਰਹਿੰਦੇ ਸੀ ਰਲ ਕੇ। ਕੋਈ ਜਾਣਦਾ ਵੀ ਨਹੀਂ ਸੀ ਹੁੰਦਾ ਇਹ ਗੱਲਾਂ।" ਤੇ ਬੁੱਢੀਆਂ ਮਾਈਆਂ ਸਿਰ ਜੋੜ-ਜੋੜ ਬੁਰਾ ਜਿਹਾ ਮੂੰਹ ਬਣਾ ਕੇ ਹੱਥ ਫਿਟਕਾਰਦੀਆਂ ਘੁਰ-ਘੁਰ ਕਰਦੀਆਂ, "ਨਾ ਭਾਈ, ਖਲਾਉਣ ਦਾ ਲਾਡ, ਪਨਾਉਣ ਦਾ ਲਾਡ, ਇਹੋ ਜਿਹੀ ਧੀ ਤਾਂ ਨਹੀਂ ਜੰਮਦੀ, ਜੰਮਦੀ ਦਾ ਹੀ ਗਲ ਘੁੱਟ ਦੇਵੇ। ਇਹ ਨਤੀਜੇ ਨੇ ਦੋ-ਦੋ ਗੁੱਤਾਂ ਦੇ, ਹੋਰ ਪੜ੍ਹਾਉਣ ਦਸਵੀਂ ਆ, ਅਜੇ ਤਾਂ ਬਈਆ ਪਾਸ ਕਰਾਉਣਾ।" ਭਾਵੇਂ ਇਹ ਗੱਲਾਂ ਕਰਦਿਆਂ ਲੋਕੀਂ ਆਪੋ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਹੋਰ ਬਣਾਉਂਦੇ ਸਨ, ਪਰ ਇੱਕ ਗੱਲ ਉੱਤੇ ਆਪਣੇ ਆਪ ਹੀ ਉਹ ਸਾਰੇ ਇੱਕ ਸਨ ਕਿ ਪਿੰਡ ਵਿੱਚ ਇੱਕ ਦੀ ਇੱਜ਼ਤ ਸਾਰਿਆਂ ਦੀ ਇੱਜ਼ਤ ਹੈ। ਇਸ ਲਈ ਹਰ ਕੋਈ ਗੱਲ ਨੂੰ ਸਿਰਫ਼ ਆਪਣੇ ਕੋਲ ਹੀ ਰੱਖਣ ਲਈ ਹਰ ਕਿਸੇ ਨੂੰ ਜ਼ੋਰ ਦੇ ਕੇ ਆਪਣਾ ਆਪਣਾ ਫ਼ਰਜ਼ ਸਮਝਦਾ ਸੀ। ਤਾਂ ਵੀ ਰੂੰ ਵਾਂਗ ਪੋਲੇ-ਪੋਲੇ ਪੈਰ ਧਰਦੀ ਇਹ ਗੱਲ ਕਿਸੇ ਤਰ੍ਹਾਂ ਨੰਦੀ ਸਮਰਾਲੋ ਤੱਕ ਜਾ ਪਹੁੰਚੀ। ਨੰਦੀ ਸਮਰਾਲੋ ਜ਼ੈਲਦਾਰਾਂ ਦੀ ਸ਼ਰੀਕਣੀ ਸੀ, ਜੋ ਪਹਿਲਾਂ ਕਿਸੇ ਹੋਰ ਥਾਂ ਵਿਆਹੀ ਹੋਈ ਸੀ, ਪਰ ਕਿਸੇ ਗੱਲੋਂ ਛੁੱਟੜ ਹੋ ਕੇ ਬਾਰਾਂ ਵਰ੍ਹੇ ਪੇਕਿਆਂ ਦੇ ਘਰ ਬੈਠਣ ਮਗਰੋਂ ਅਖ਼ੀਰ ਬੁੱਢੇ ਪੈਨਸ਼ਨੀਏ ਜ਼ੈਲਦਾਰ ਦੇ ਚਾਚੇ ਦੇ ਪੁੱਤ ਚੇਤ ਸਿੰਘ ਜਮਾਂਦਾਰ ਨਾਲ ਕਰੇਵਾ ਕਰਕੇ ਆ ਗਈ ਸੀ। ਹੁਣ ਤਾਂ ਆਈ ਨੂੰ ਵੀਹ ਵਰ੍ਹੇ ਹੋ ਗਏ ਸਨ, ਪਰ ਅਜੇ ਵੀ ਸ਼ਰੀਕੇ ਵਾਲੇ ਜਮਾਂਦਾਰ ਦੇ ਘਰ ਨੰਦੀ ਦੇ ਆਉਣ ਨਾਲ ਨੰਦੀ ਨੂੰ ਆਪਣੇ ਵਰਗਾ ਉੱਚਾ ਹੋਇਆ ਸਮਝਣ ਦੀ ਥਾਂ ਉਹ ਜਮਾਂਦਾਰ ਨੂੰ ਹੀ ਨੰਦੀ ਵਰਗਾ ਨੀਵਾਂ ਹੋਇਆ ਗਿਣਦੇ ਸਨ।
ਖ਼ਬਰੇ ਕਿੱਥੋਂ-ਕਿੱਥੋਂ ਉੱਦਲ ਕੇ ਆਈ ਏ, ਕੋਈ ਸੇਰਿਆਂ ਦੀ ਬੰਨ ਤਾਂ ਨਹੀਂ? ਵੀਹ ਵਰ੍ਹਿਆਂ ਦੀ ਖੁਆਰੀ ਤੇ ਵੀਹ ਵਰ੍ਹਿਆਂ ਦੀਆਂ ਚੋਭਾਂ ਨਾਲ ਨੰਦੀ ਦਾ ਦਿਲ ਅੰਬਿਆ ਪਿਆ ਸੀ। ਜਦ ਕਦੇ ਕੋਈ ਛੇੜ ਛਿੜ ਜਾਂਦਾ ਤੇ ਨੰਦੀ ਦਿਲ ਦਾ ਗੁਬਾਰ ਕੱਢਣ ਲਈ ਬਾਹਾਂ ਉਲਾਰ-ਉਲਾਰ ਚਿਣਗਾਂ ਛੇੜਨ ਵਾਲਿਆਂ ਦਾ ਅੱਗਾ-ਪਿੱਛਾ ਪੁਣਦੀ, ਤਾਂ ਸਾਰਾ ਸ਼ਰੀਕਾ ਥਰ-ਥਰ ਕੰਬਣ ਲੱਗ ਜਾਂਦਾ। ਭਾਵੇਂ ਸ਼ਰੀਕਣੀਆਂ ਨੇ ਭੰਡ-ਭੰਡ ਉਹਨੂੰ ਛੱਟੀ ਹੋਈ ਧੁੰਮਾਂ ਪਾ ਛੱਡਿਆ ਸੀ, ਪਰ ਨੰਦੀ ਇੰਨੀ ਬੁਰੀ ਨਹੀਂ ਸੀ, ਜਿੰਨੀ ਉਹਨੂੰ ਬਣਾਇਆ ਗਿਆ ਸੀ ਤੇ ਇਸ ਕੰਮ ਵਿੱਚ ਜ਼ੈਲਦਾਰਾਂ ਦਾ ਘਰ ਸਾਰੇ ਸ਼ਰੀਕੇ ਨਾਲੋਂ ਅੱਗੇ ਸੀ। ਇੱਕ ਵਾਰ ਤਾਂ ਨੰਦੀ ਨੂੰ ਜਾਪਿਆ ਜਿਵੇਂ ਉਹਦੇ ਹੱਥ ਕੋਈ ਚੰਗਾ ਹਥਿਆਰ ਆ ਗਿਆ, ਜਿਸ ਨਾਲ ਉਹ ਬੜੇ ਨੱਕ ਵਾਲਿਆਂ ਦਾ ਹੁਣ ਨੱਕ ਭੰਨ ਸਕੇਗੀ। ਪਰ ਫੇਰ ਉਹਨੇ ਸੋਚਿਆ, ਹੱਥ ਵਿੱਚ ਮਸੀਂ ਆਏ ਹਥਿਆਰ ਨੂੰ ਐਵੇਂ ਤੱਤ-ਭੜੱਤ ਵਿੱਚ ਵਰਤ ਕੇ ਖੁੰਢਾ ਹੀ ਨਾ ਕਰ ਲੈਣਾ ਚਾਹੀਦਾ। ਤੇਲ ਦੇਖੋ, ਤੇਲ ਦੀ ਧਾਰ ਦੇਖੋ। ਅਗਲੇ ਦਿਨ ਉਹ ਕੋਈ ਸੌਦਾ ਲੈਣ ਦੇ ਬਹਾਨੇ ਬਿਰਜੂ ਬਾਹਮਣ ਦੀ ਹੱਟੀ ਉੱਤੇ ਆਈ। ਬਿਰਜੂ ਬਾਹਮਣ ਜਮਾਂਦਾਰ ਚੇਤ ਸਿੰਘ ਦਾ ਹੀ ਨਹੀਂ, ਨੰਦੀ ਸਮਰਾਲੋ ਦਾ ਵੀ ਮੁਲਾਜ਼ੇਦਾਰ ਸੀ ਤੇ ਤਖ਼ਤੇ ਦੇ ਓਹਲੇ ਖੜੋ ਕੇ ਉਹ ਕਿੰਨਾ-ਕਿੰਨਾ ਚਿਰ ਗੱਲਾਂ ਕਰ ਲੈਂਦੇ ਸਨ। ਬਿਰਜੂ ਬਾਹਮਣ ਜਿੱਥੇ ਮਹਾਂਬੀਰ ਨੂੰ ਪੂਜਦਾ, ਗੀਤਾ ਗਾਇਤਰੀ ਦਾ ਪਾਠ ਕਰਦਾ ਸੀ, ਉੱਥੇ ਵਾਰਿਸ ਸ਼ਾਹ ਦੀ ਹੀਰ ਤੇ ਆਸ਼ਕਾਂ ਦੇ ਹੋਰ ਕਿੱਸੇ ਵੀ ਬੜੀ ਲਟਕ ਨਾਲ ਗਾਉਂਦਾ ਸੀ। ਨੰਦੋ ਦੀ ਗੱਲ ਸੁਣੀ ਤਾਂ ਸੰਘਣੀਆਂ ਸਲੇਟੀ ਮੁੱਛਾਂ ਵਿੱਚੋਂ ਮੁਸਕਰਾ ਕੇ ਬੜੇ ਪ੍ਰੇਮ ਨਾਲ ਬੋਲਿਆ, "ਦੇਖ ਨੰਦ ਕੁਰੇ, ਕਚੀਰਾ ਨਾ ਕਰੀਂ, ਧੀ-ਭੈਣ ਸਭ ਦੀ ਸਾਂਝੀ। ਦੁਨੀਆਂ ਈ ਮੁਲਾਜ਼ੇ ਪੂਰਦੀ ਐ। ਕੀ ਹੋਇਆ ਜੇ ਕਿਤੇ ਐਵੇਂ ਨਿਆਣੇ ਹੱਸ ਕੇ ਬੋਲ ਪਏ? ਇੱਕ ਵਾਰੀ ਤਾਂ ਦਾਦੀ ਦਾ ਚੂੰਡਾ ਹਲੂਣ ਕੇ ਛੱਡਣੈ।" ਨੰਦੋ ਅੰਗੂਠਾ ਦਿਖਾਉਂਦੀ ਮੁੱਕੀ ਨੂੰ ਹਵਾ ਵਿੱਚ ਹਿਲਾਉਂਦੀ ਬੋਲੀ, "ਬਣੀ ਫਿਰਦੀ ਏ ਰਕਾਨ, ਦਾਨੀ ਦੁਆਰਕਾ, ਲੋਕਾਂ ਦੀਆਂ ਗੱਲਾਂ ਬਣਾਉਂਦੀ ਏ, ਜਣੀ-ਖਣੀ ਨੂੰ ਬੁੱਲ੍ਹ ਕੱਢਦੀ ਏ, ਨੱਕ ਹੇਠ ਈ ਨਹੀਂ ਆਉਂਦਾ ਕੋਈ, ਹੁਣ ਫੇਰੇ ਤਾਂ ਆਪਣੇ ਮੰਜੇ ਹੇਠ ਸੋਟੀ।" ਨੰਦੋ ਜ਼ੈਲਦਾਰ ਦੇ ਘਰ ਵਾਲੀ ਆਪਣੀ ਸ਼ਰੀਕਣੀ ਹਰਕੌਰ ਬੇਬੇ ਉੱਤੇ ਘੁਰੀ ਹੋਈ ਸੀ। "ਨਾ ਬਈ ਸਰਦਾਰਨੀ, ਤੱਤ ਨਾ ਕਰ ਬਹੁਤਾ। ਦੇਖ ਸਿਆਣੇ ਕੀ ਕਹਿੰਦੇ ਐ, ਅਖੇ ਵਾਰਿਸ ਸ਼ਾਹ ਨਾ ਭੇਤ ਸੰਦੂਕ ਖੁੱਲ੍ਹੇ, ਭਾਵੇਂ ਜਾਨ ਦਾ ਜਿੰਦਰਾ ਟੁੱਟ ਜਾਏ। ਬੱਸ ਐਨੀਓ ਅਰਜ਼ ਏ ਸਾਡੀ।" ਬਿਰਜੂ ਬਾਹਮਣ ਵਿੱਚ ਵਸਦਾ ਆਸ਼ਕ ਮਿੰਨਤਦਾਰ ਹੋ ਕੇ ਬੋਲਿਆ। "ਤੇਰੀ ਤਾਂ ਨਿੱਤ ਕੋਈ ਨਾ ਕੋਈ ਅਰਜ਼ ਰਹਿੰਦੀ ਏ, ਕਿਹੜੀ-ਕਿਹੜੀ ਮੰਨਾਂ? ਹੁਣ ਤਾਂ ਐਨੀਓ ਮੰਨ ਲੈ ਨੰਦ ਕੁਰੇ, ਕੁੜੀ ਦੀ ਬਦਨਾਮੀ ਹੋਜੂ। ਇੱਕ ਵਾਰੀ ਹਰਕੌਰ ਨਾਲ ਗੱਲਾਂ ਦੋ ਜ਼ਰੂਰ ਕਰਨੀਆਂ। ਉਹਦੇ ਨਾਲ ਜਿੱਕਣ ਮਰਜ਼ੀ ਆੜ ਰੱਖ, ਪਰ ਗਾਹਾਂ ਆਵਾਜ਼ ਨਾ ਕੱਢੀਂ।" "ਚੱਲ ਨਹੀਂ ਕੱਢਦੀ," ਨੰਦੀ ਅੱਧੇ ਕੁ ਦਿਲ ਨਾਲ ਬੋਲੀ, "ਤੇ ਐਨਾ ਵੀ ਤੇਰੇ ਮੂੰਹ ਨੂੰ ਐ।" ਪਰ ਕਹਿੰਦਿਆਂ ਚਲੀ ਗਈ। ਨੰਦੋ ਸਮਰਾਲੋ ਨੂੰ ਲਲਕ ਤਾਂ ਕਈ ਵਾਰ ਉੱਠੀ ਕਿ ਖਸਮਾਂ ਨੂੰ ਖਾਵੇ ਬਿਰਜੂ ਬਾਹਮਣ, ਐਨ ਚੁਰਾਹੇ ਵਿੱਚ ਭਾਂਡਾ ਭੰਨ ਕੇ ਇੱਕ ਵਾਰੀ ਤਾਂ ਜ਼ੈਲਦਾਰੀ ਦਾ ਭਾਰ ਹਲਕਾ ਕਰ ਦੇਵਾਂ। ਪਰ ਫੇਰ ਉਹਦਾ ਅੰਦਰਲਾ ਹੀ ਉਹਨੂੰ ਕਿਵੇਂ ਨਾ ਕਿਵੇਂ ਮੋੜ ਦਿੰਦਾ, ਕਾਹਨੂੰ ਅੱਗਾ ਮਾਰਨਾ ਸਿਆਣੀ ਧੀ ਦਾ। ਪਰ ਨੰਦੀ ਆਪਣੀ ਜਠਾਣੀ ਹਰਕੌਰ ਜ਼ੈਲਦਾਰਨੀ ਨਾਲ ਦੋ ਗੱਲਾਂ ਜ਼ਰੂਰ ਕਰਨੀਆਂ ਚਾਹੁੰਦੀ ਸੀ। ਸੋ ਇੱਕ ਦਿਨ ਘੱਗਰਾ ਪਾ ਕੇ ਉਹ ਜ਼ੈਲਦਾਰਨੀ ਵੱਲ ਚਲੀ ਹੀ ਗਈ।
"ਪੈਰੀਂ ਪੈਂਨੀ ਆਂ ਬੇਬੇ, ਸਾਈਂ ਜੀਵੇ, ਵੀਰ ਜੀਵੇ, ਦੇਹ ਨਰੋਈ ਬੁੱਢ ਸੁਹਾਗਣ।" ਹਰਕੌਰ ਨੇ ਬੁੱਲ੍ਹਾਂ ਵਿੱਚ ਅਸੀਸ ਬੁੜਬੁੜਾਈ। "ਪੀੜ੍ਹੀ ਲੈ ਲੈ ਨੰਦ ਕੁਰੇ।" ਪੀੜ੍ਹੀ ਉੱਤੇ ਬਹਿੰਦਿਆਂ ਆਲਾ-ਦੁਆਲਾ ਦੇਖ ਕੇ ਨੰਦ ਕੌਰ ਹੌਲੀ-ਹੌਲੀ ਆਵਾਜ਼ ਵਿੱਚ ਬੋਲੀ, "ਇੱਕ ਗੱਲ ਕਰਨ ਆਈ ਆਂ ਮੈਂ ਤਾਂ।" "ਤੈਂ ਨੀ ਕੁਸ ਸੁਣਿਆ ਬੇਬੇ?" "ਨਾ ਬਹੂ।" ਹਰਕੌਰ ਬੇਬੇ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। "ਦੇਖ ਬੇਬੇ, ਗੁੱਸਾ ਤਾਂ ਨਾ ਕਰੀਂ, ਜੇ ਦੁੱਖ ਮੰਨੀਦਾ ਤਾਂ ਹੀ ਆਹ ਨਿਕਲਦੀਆਂ ਏ। ਆਪਾਂ ਭਾਵੇਂ ਕਿਵੇਂ ਰਹੀਏ, ਪਰ ਤੇਰੀ ਧੀ ਜਿਹੀ ਮੇਰੀ।" ਹਰਕੌਰ ਦਾ ਕਾਲਜਾ ਧੱਕ-ਧੱਕ ਕਰਨ ਲੱਗਾ। "ਲੈ, ਕਿਤੇ ਦੋ ਤਾਂ ਨਹੀਂ ਕਮਲੀਏ?" ਉਹਨੇ ਖੁਸ਼ਕ ਹੁੰਦੇ ਸੰਘ ਵਿੱਚੋਂ ਮਸੀਂ ਆਖਿਆ। ਨੰਦੀ ਭਾਵੇਂ ਇਸ ਗੱਲ ਲਈ ਤਿਆਰ ਹੋ ਕੇ ਵੀ ਆਈ ਸੀ ਕਿ ਜੇ ਸੁਣ ਕੇ ਜ਼ੈਲਦਾਰਨੀ ਉਲਟਾ ਅੱਗੋਂ ਸਿਰ ਨੂੰ ਆਈ ਤਾਂ ਅੱਜ ਉਹ ਵੀ ਚੰਗੀ ਤਰ੍ਹਾਂ ਉਹਦੀ ਸ਼ੋਤ ਝਾੜ ਕੇ ਹੀ ਛੱਡੇਗੀ, ਪਰ ਤਾਂ ਵੀ ਉਹਨੇ ਹੌਲੀ-ਹੌਲੀ ਬੋਲ ਕੇ ਅਪਣੱਤ ਭਰੇ ਢੰਗ ਨਾਲ ਭੇਤ ਵਾਲੀ ਸਾਰੀ ਗੱਲ ਜਿਵੇਂ ਉਹਨੇ ਸੁਣੀ ਸੀ, ਸਾਰੀ ਉਸ ਨੂੰ ਕਹਿ ਸੁਣਾਈ। ਹਰਕੌਰ ਬੇਬੇ ਨੇ ਸੁਣਦਿਆਂ ਹੀ ਸਿਰ ਦਾ ਦੁਪੱਟਾ ਲਾਹ ਕੇ ਨੰਦ ਕੌਰ ਦੇ ਪੈਰਾਂ ਵਿੱਚ ਰੱਖ ਦਿੱਤਾ। "ਮੇਰੀ ਇੱਜ਼ਤ ਤੇਰੇ ਪੈਰਾਂ ਵਿੱਚ। ਦੇਖੀਂ ਨੰਦ ਕੁਰੇ, ਪਿੰਡ ਵਿੱਚ ਘੂਰ-ਘੂਰ ਨਾ ਹੋ ਜਾਵੇ।" ਨੰਦੀ ਸਮਰਾਲੋ ਦੀਆਂ ਅੱਖਾਂ ਭਰ ਆਈਆਂ। ਉਹ ਥਿੜਕੀ ਆਵਾਜ਼ ਵਿੱਚ ਬੋਲੀ, "ਮੇਰੇ ਸਿਰ ਪਾਪ ਨਾ ਚੜ੍ਹਾ ਬੇਬੇ, ਮੈਂ ਕਾਹਨੂੰ ਕਹਿਣਾ ਕਿਸੇ ਕੋਲ? ਮੇਰਾ ਘਰ ਤੇਰੇ ਨਾਲ ਨਹੀਂ ਮੱਚੂ। ਇੱਕ ਤੇਰੇ ਤਾਈਂ ਚੱਲ ਕੇ ਜ਼ਰੂਰ ਆ ਗਈ। ਮੇਰੇ ਕੋਲ ਚੱਲ ਕੇ ਤੂੰ ਜੰਮ-ਜੰਮ ਆ, ਆਹ ਤੇਰੇ ਸਾਹਮਣੇ ਮੇਰਾ ਧੌਲਾ ਝੱਟ ਆ। ਮਨੁੱਖਾਂ ਦੇ ਕੰਨੀਂ ਗੱਲ ਨਾ ਚੜ੍ਹੇ। ਤੂੰ ਅੰਦਰ ਵੜ ਕੇ ਮੇਰੇ ਭਾਵੇਂ ਸੌ ਛਿੱਤਰ ਮਾਰ ਲੈ।" "ਐਂ ਨਾ ਕਹਿ ਬੇਬੇ, ਐਂ ਨਾ ਕਹਿ। ਮੈਂ ਤਾਂ ਸਾਰੀ ਉਮਰ ਸੀਖਾਂ ਉੱਤੇ ਭੁੱਜਦੀ ਰਹੀ ਆਂ। ਮੇਰਾ ਦਿਲ ਜਾਣਦਾ ਕਿੰਨਾ ਸੱਲ ਹੁੰਦਾ ਬਦਨਾਮੀ ਦੇ ਜਿਊਣ ਦਾ।" "ਨੰਦ ਕੁਰ, ਤੂੰ ਬੜੀ, ਮੈਂ ਛੋਟੀ।" ਹਰਕੌਰ ਦੇ ਬੁੱਲ੍ਹ ਕੰਬਣ ਲੱਗੇ। "ਮਹਾਂ ਮੋਠਾਂ 'ਚ ਕੌਣ ਬੜਾ ਛੋਟਾ ਬੇਬੇ?" "ਨੰਦ ਕੌਰ, ਅਸੀਂ ਤੇਰੇ ਨਾਲ ਬੜੀਆਂ ਕੀਤੀਆਂ। ਹਰਕੌਰ ਵਰਗਾ ਨਿਮਾਣਾ ਅੱਜ ਕੋਈ ਨਹੀਂ ਸੀ। ਤੂੰ ਮੇਰਾ ਵਿਸਾਹ ਕਰ ਬੇਬੇ, ਮੈਂ ਤੈਨੂੰ ਆਪਣੀ ਜਾਣ, ਬੱਸ ਤੂੰ ਮੈਨੂੰ ਆਪਣੀ ਜਾਣ।" ਭਰੇ ਗਲ ਨਾਲ ਕਹਿੰਦਿਆਂ ਨੰਦੀ ਮੂੰਹ ਉੱਤੇ ਵਗ ਤੁਰੀਆਂ ਪਾਣੀ ਦੀਆਂ ਘਰਾਲਾਂ ਪੂੰਝਣ ਲੱਗੀ। ਲੱਖ ਰੰਜੀਆਂ ਦੇ ਹੁੰਦਿਆਂ ਵੀ ਅਪਣਾਏ ਜਾਣ ਲਈ ਤਰਸਦੀ ਨੰਦੀ ਨੇ ਕਦੋਂ ਵਿਸਾਹ-ਘਾਤ ਨਾ ਕੀਤਾ। ਵਿੱਚੋਂ ਵਿੱਚ ਸੁਲਗਦੀ ਗੱਲ ਭਾਵੇਂ ਸਾਰੇ ਪਿੰਡ ਵਿੱਚ ਫੈਲ ਚੁੱਕੀ ਸੀ, ਪਰ ਅਸ਼ਕੇ ਪਿੰਡ ਦੇ 'ਚੋਂ ਕਿਸੇ ਨੇ ਵੀ ਧੁਖਦੀ ਨੂੰ ਹਵਾ ਦੇਣ ਦਾ ਯਤਨ ਕੀਤਾ ਹੋਵੇ। ਹਰ ਕਿਸੇ ਨੇ ਵਾਹ ਲੱਗਦੀ ਇਹ ਭੇਤ ਆਪਣੇ ਕੋਲ ਸਾਂਭਿਆ ਹੋਇਆ ਸੀ। ਧੰਨਵਾਦ।